ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਕਾਂਡ 2। ਬਾਪੂ ਜੀ, ਆਹ ਮੁੰਡਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਆਇਆ ਹੈ। ਮਾਲਵੇ ਦੇ ਪਿੰਡਾਂ ਵਿੱਚੋਂ ਪੀਣ ਵਾਲੇ ਪਾਣੀ ਦੇ ਨਮੂਨੇ ਇਕੱਠੇ ਕਰਨ ਸਮੇਂ ਜਦੋਂ ਅਮਨ ਇੱਕ ਪਿੰਡ ਵਿੱਚ ਗਿਆ ਤਾਂ ਉਸ ਦੇ ਨਾਲ ਗਏ ਜਰਨੈਲ ਨੇ ਪਿੰਡ ਦੀ ਫਿਰਨੀ ਉਤਰੇ ਬਰੋਟੇ ਹੇਠ ਤਾਸ਼ ਖੇਡ ਰਹੀ ਢਾਣੀ ਲਾਗੇ ਬੈਠੇ ਇੱਕ ਬਜ਼ੁਰਗ ਨੂੰ ਫਤਿਹ ਬੁਲਾਉਣ ਤੋਂ ਬਾਅਦ ਇਹ ਗੱਲ ਆਖੀ। ਜਰਨੈਲ ਦੀ ਆਵਾਜ਼ ਸੁਣ ਤਾਸ਼ ਖੇਡਣ ਵਾਲੇ ਕੁਝ ਪਲਾਂ ਲਈ ਆਪਣੀ ਖੇਡ ਬੰਦ ਕਰ ਉਹਨਾਂ ਵੱਲ ਦੇਖਣ ਲੱਗ ਪਏ। ਮਾਲਵੇ ਦੇ ਪਿੰਡਾਂ ਵਿੱਚ ਕੈਂਸਰ ਨਾਲ ਹੋ ਰਹੀਆਂ ਮੌਤਾਂ ਬਾਰੇ ਇਹ ਤੁਹਾਡੇ ਨਾਲ ਇੱਕ ਦੋ ਗੱਲਾਂ ਕਰਨੀਆਂ ਚਾਹੁੰਦਾ ਹੈ। ਇਹ ਆਖ ਜਰਨੈਲ ਨੇ ਆਪਣੀ ਗੱਲ ਪੂਰੀ ਕੀਤੀ। ਜਰਨੈਲ ਦੀਆਂ ਆਖੀਆਂ ਗੱਲਾਂ ਸੁਣ ਉਹ ਬਜ਼ੁਰਗ ਆਪਣੀਆਂ ਐਨਕਾਂ ਦੇ ਸ਼ੀਸ਼ਿਆਂ ਵਿੱਚੋਂ ਦੀ ਅਮਨ ਦੇ ਚਿਹਰੇ ਵੱਲ ਦੇਖਣ ਲੱਗ ਪਿਆ। ਫਿਰ ਉਸਨੇ ਜਰਨੈਲ ਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਿਆ, ਜਿਵੇਂ ਉਸ ਦੀ ਆਖੀ ਗੱਲ ਦੀ ਬਜ਼ੁਰਗ ਨੂੰ ਸਮਝ ਨਾ ਲੱਗੀ ਹੋਵੇ। ਪਰ ਜਦੋਂ ਉਸੇ ਗੱਲ ਨੂੰ ਜਰਨੈਲ ਨੇ ਦੁਬਾਰਾ ਹੌਲੀ-ਹੌਲੀ ਬੋਲ ਕੇ ਦੱਸਿਆ ਤਾਂ ਉਸ ਬਜ਼ੁਰਗ ਨੇ ਇੱਕ ਦੋ ਛਿਣਾਂ ਲਈ ਗਰਦਨ ਘੁਮਾ ਤਾਸ਼ ਖੇਡ ਰਹੀ ਢਾਣੀ ਵੱਲ ਵੇਖਿਆ। ਫਿਰ ਉਸ ਦੀ ਨਿਗਾਹ ਪਿੰਡ ਦੇ ਘਰਾਂ ਵੱਲ ਘੁੰਮ ਗਈ। ਇਸ ਤਰ੍ਹਾਂ ਕਰਦਿਆਂ ਜਿਵੇਂ ਉਹ ਅਮਨ ਵੱਲੋਂ ਪੁੱਛੇ ਜਾਣ ਵਾਲੇ ਸਵਾਲਾਂ ਦੇ ਜਵਾਬ ਦੇਣ ਲਈ ਆਪਣੇ ਆਪ ਨੂੰ ਤਿਆਰ ਕਰ ਰਿਹਾ ਹੋਵੇ। ਪੁੱਛੋ, ਕੀ ਪੁੱਛਦੇ ਹੋ? ਸੋਚਾਂ ਵਿੱਚੋਂ ਨਿਕਲ ਉਹ ਬਜ਼ੁਰਗ ਬੋਲਿਆ। ਬਾਪੂ ਜੀ, ਆਹ ਤੁਹਾਡੇ ਪਿੰਡ 'ਚ ਕੈਂਸਰ ਦੇ ਕਿੰਨੇ ਕੁ ਮਰੀਜ਼ ਹੋਣਗੇ? ਅਮਨ ਨੇ ਬਜ਼ੁਰਗ ਅੱਗੇ ਆਪਣਾ ਪਹਿਲਾ ਸਵਾਲ ਰੱਖ ਦਿੱਤਾ। ਕੈਂਸਰ ਦੇ ਮਰੀਜ਼? ਬਜ਼ੁਰਗ ਨੇ ਆਪਣੀਆਂ ਐਨਕਾਂ ਠੀਕ ਕਰ ਅਮਨ ਦੇ ਚਿਹਰੇ ਵੱਲ ਦੇਖਿਆ ਤੇ ਹੈਰਾਨ ਹੋ ਉਸ ਦੇ ਸਵਾਲ ਨੂੰ ਆਪ ਦੁਹਰਾਇਆ। ਹਾਂਜੀ। ਅਮਨ ਆਪਣੀ ਡਾਇਰੀ ਖੋਲ੍ਹ ਬਜ਼ੁਰਗ ਵੱਲੋਂ ਦਿੱਤੇ ਜਾਣ ਵਾਲੇ ਜਵਾਬ ਨੂੰ ਨੋਟ ਕਰਨ ਲਈ ਤਿਆਰ ਖੜ੍ਹਾ ਸੀ। ਸਾਡੇ ਪਿੰਡ ਤਾਂ ਭਾਈ ਇਸ ਵੇਲੇ ਕੋਈ ਮਰੀਜ਼ ਹੈ ਨਹੀਂ। ਬਜ਼ੁਰਗ ਨੇ ਅਮਨ ਦੀ ਗੱਲ ਸੁਣ ਇੱਕ ਦੋ ਵਾਰ ਗਰਦਨ ਉੱਪਰ ਚੁੱਕ ਚਿਹਰੇ ਨੂੰ ਇੱਧਰ ਉੱਧਰ ਘੁਮਾ ਕੇ ਜਵਾਬ ਦਿੱਤਾ, ਜਿਵੇਂ ਉਸਨੇ ਉੱਥੇ ਬੈਠੇ ਹੀ ਪਿੰਡ ਦੇ ਕੱਲੇ-ਕੱਲੇ ਘਰ ਅੰਦਰ ਝਾਤੀ ਮਾਰ ਲਈ ਹੋਵੇ। ਬਜ਼ੁਰਗ ਦਾ ਜਵਾਬ ਸੁਣ ਅਮਨ ਨੂੰ ਲੱਗਿਆ ਜਿਵੇਂ ਅੱਗੇ ਹੋਰ ਪੁੱਛਣ ਲਈ ਉਸ ਕੋਲ ਕੁਝ ਬਚਿਆ ਹੀ ਨਾ ਹੋਵੇ। 2-3 ਸਾਲ ਪਹਿਲਾਂ ਸਰਪੰਚ ਦੀ ਘਰਵਾਲੀ ਨੂੰ ਕੈਂਸਰ ਸੀਗਾ। ਉਹਨਾਂ ਨੇ ਚੰਡੀਗੜ੍ਹੋਂ ਇਲਾਜ ਕਰਾਇਆ, ਹੁਣ ਤਾਂ ਉਹ ਠੀਕ ਆ। ਪਰ ਦੋ ਕੁ ਪਲ ਚੁੱਪ ਰਹਿਣ ਤੋਂ ਬਾਅਦ ਬਜ਼ੁਰਗ ਨੇ ਆਪਣੇ ਆਪ ਹੀ ਇਹ ਗੱਲ ਦੱਸੀ। ਇਸੇ ਤਰ੍ਹਾਂ ਹੀ ਆ ਜੈਲਦਾਰ ਦਾ ਵੱਡਾ ਭਾਈ ਵੀ ਬਿਮਾਰ ਰਿਹਾ, ਉਹਨੇ ਵੀ ਦਿੱਲੀਓਂ ਇਲਾਜ ਕਰਾਇਆ, ਉਹ ਵੀ ਹੁਣ ਤਾਂ 9 ਬਰ 9 ਆ। ਇਹਨਾਂ ਤੋਂ ਪਹਿਲਾਂ ਕੋਈ ਹੋਵੇ ਤਾਂ ਆਖ ਨਹੀਂ ਸਕਦਾ। ਬਜ਼ੁਰਗ ਨੇ ਆਲੇ ਦੁਆਲੇ ਦੇਖਦਿਆਂ ਟੁਕੜਿਆਂ ਵਿੱਚ ਆਪਣੀ ਗੱਲ ਪੂਰੀ ਕੀਤੀ। ਮੈਂ ਤਾਂ ਅਖਬਾਰਾਂ ਵਿੱਚ ਪੜ੍ਹਿਆ ਕਿ ਇਸ ਬਿਮਾਰੀ ਨਾਲ ਤੁਹਾਡੇ ਪਿੰਡ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਬਜ਼ੁਰਗ ਦੇ ਦੱਸਣ ਤੋਂ ਬਾਅਦ ਅਮਨ ਨੇ ਦੁਬਾਰਾ ਸਵਾਲ ਪੁੱਛਿਆ। ਅਖਬਾਰਾਂ ਵਾਲੇ ਤਾਂ ਐਵੇਂ ਝੂਠ ਤੂਫਾਨ ਲਿਖਦੇ ਰਹਿੰਦੇ ਨੇ, ਤੁਸੀਂ ਪਿੰਡ ਵਿੱਚ ਫਿਰੇ ਹੀ ਹੋਵੋਗੇ, ਕਿਧਰੇ ਦੇਖਿਆ ਕੋਈ ਮਰੀਜ਼? ਇਹ ਆਖ ਬਜ਼ੁਰਗ ਉੱਥੋਂ ਤੁਰਨ ਲੱਗਿਆ ਤਾਂ ਅਮਨ ਨੇ ਉਸ ਨੂੰ ਇੱਕ ਹੋਰ ਸਵਾਲ ਪੁੱਛਣਾ ਚਾਹਿਆ, ਪਰ ਜਰਨੈਲ ਨੇ ਹੱਥ ਦੇ ਇਸ਼ਾਰੇ ਨਾਲ ਉਸ ਨੂੰ ਕੁਝ ਵੀ ਹੋਰ ਪੁੱਛਣ ਤੋਂ ਰੋਕ ਦਿੱਤਾ। ਅਮਨ ਹੋਰਾਂ ਨੂੰ ਬਜ਼ੁਰਗ ਨਾਲ ਗੱਲਾਂ ਕਰਦੇ ਦੇਖ ਤਾਸ਼ ਖੇਡਣ ਵਾਲੀ ਢਾਣੀ ਦੇ ਲਾਗੇ ਬੈਠਾ ਇੱਕ ਨੌਜਵਾਨ ਉਹਨਾਂ ਦੇ ਲਾਗੇ ਆ ਖੜਿਆ। ਉਹ ਬੜੇ ਧਿਆਨ ਨਾਲ ਉਹਨਾਂ ਦੀਆਂ ਗੱਲਾਂ ਸੁਣ ਰਿਹਾ ਸੀ। ਸੁਣਿਆ ਤੁਹਾਡੇ ਪਿੰਡ ਵੀ ਸਾਫ਼ ਪਾਣੀ ਪੀਣ ਲਈ ਮਸ਼ੀਨ ਲੱਗੀ ਹੋਈ ਹੈ? ਬਜ਼ੁਰਗ ਦੇ ਅੱਗੇ ਲੰਘ ਜਾਣ ਤੋਂ ਬਾਅਦ ਅਮਨ ਨੇ ਉਸ ਨੌਜਵਾਨ ਨੂੰ ਇਹ ਗੱਲ ਪੁੱਛੀ। ਹਾਂ ਜੀ, ਆਹ ਨਹਿਰ ਦੇ ਉਰਲੇ ਪਾਸੇ ਆਰਓ ਲੱਗਾ ਹੋਇਆ। ਨੌਜਵਾਨ ਨੇ ਬੜੇ ਸਹਿਜ ਨਾਲ ਜਵਾਬ ਦਿੱਤਾ। ਆਰਓ ਵਾਲੀ ਥਾਂ ਤੱਕ ਸਾਡੇ ਨਾਲ ਚੱਲ ਸਕਦਾ? ਅਮਨ ਨੇ ਉਸ ਨੂੰ ਪੁੱਛਿਆ। ਹਾਂ ਜੀ, ਹਾਂ ਜੀ, ਆਜੋ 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 ਮੇਰੇ ਪਿੱਛੇ ਪਿੱਛੇ। ਅਮਨ ਦੀ ਗੱਲ ਸੁਣ ਉਸ ਨੌਜਵਾਨ ਨੇ ਪਹਿਲਾਂ ਕਾਫੀ ਅੱਗੇ ਤੱਕ ਨਿਕਲ ਗਏ ਬਜ਼ੁਰਗ ਵੱਲ ਤੇ ਫਿਰ ਅਮਨ ਦੇ ਚਿਹਰੇ ਵੱਲ ਦੇਖਿਆ। ਉਸ ਤੋਂ ਬਾਅਦ ਤਾਸ਼ ਖੇਡਦੀ ਢਾਣੀ ਵੱਲ ਦੇਖ ਉਹ ਉਹਨਾਂ ਦੇ ਅੱਗੇ ਅੱਗੇ ਤੁਰ ਪਿਆ। ਤੂੰ ਸਾਡੇ ਨਾਲ ਹੀ ਬੈਠ ਜਾ। ਅਮਨ ਨੇ ਮੋਟਰਸਾਈਕਲ ਸਟਾਰਟ ਕਰਕੇ ਤੁਰੇ ਜਾਂਦੇ ਨੌਜਵਾਨ ਦੇ ਲਾਗੇ ਜਾ ਆਖਿਆ। ਓਏ ਅਸੀਂ ਤੈਨੂੰ ਹੋਰ ਕਿਧਰੇ ਨਹੀਂ ਲੈ ਕੇ ਜਾਂਦੇ। ਪਹਿਲਾਂ ਤਾਂ ਉਹ ਨੌਜਵਾਨ ਮੋਟਰਸਾਈਕਲ ਤੇ ਬੈਠਣੋਂ ਝਿਜਕਦਾ ਰਿਹਾ, ਪਰ ਜਦੋਂ ਜਰਨੈਲ ਨੇ ਉਸ ਨੂੰ ਇਹ ਆਖ ਬੈਠਣ ਲਈ ਜ਼ੋਰ ਪਾਇਆ ਤਾਂ ਉਹ ਝਿਜਕਦੇ ਜਿਹੇ ਬੈਠ ਗਿਆ। ਆ ਕਦੋਂ ਕੁ ਦਾ ਲੱਗਾ ਏ ਪਲਾਂਟ ਤੁਹਾਡੇ ਪਿੰਡ? ਆਰਓ ਪਲਾਂਟ ਦੇ ਲਾਗੇ ਪਹੁੰਚ ਅਮਨ ਨੇ ਉਸ ਨੂੰ ਪੁੱਛਿਆ। 2 ਕੁ ਸਾਲ ਪਹਿਲਾਂ ਹੀ ਲੱਗਿਆ ਜੀ, ਉਸ ਤੋਂ ਪਹਿਲਾਂ ਤਾਂ ਨਹਿਰ ਦਾ ਪਾਣੀ ਪੀਂਦੇ ਰਹੇ ਹਾਂ। ਉਸ ਨੌਜਵਾਨ ਨੇ ਅਮਨ ਵੱਲੋਂ ਪੁੱਛੇ ਜਾਣ ਵਾਲੇ ਅਗਲੇ ਸਵਾਲ ਦਾ ਜਵਾਬ ਵੀ ਆਪਣੇ ਆਪ ਹੀ ਦੇ ਦਿੱਤਾ। ਆਹ ਪਾਣੀ ਪੀਂਦੇ ਸੀ ਤੁਸੀਂ? ਉੱਥੋਂ ਕੁਝ ਹੀ ਕਦਮਾਂ ਦੀ ਵਿੱਥ ਉੱਤੇ ਡਿੱਗੀ ਵੱਲ ਨੂੰ ਜਾ ਉਸ ਵਿਚਲੇ ਪਾਣੀ ਨੂੰ ਦੇਖ ਅਮਨ ਬੋਲਿਆ। ਆਰਓ ਲੱਗਣ ਤੋਂ ਪਹਿਲਾਂ ਤਾਂ ਪੂਰੇ ਪਿੰਡ ਨੇ ਇਹੋ ਪਾਣੀ ਪੀਤਾ ਹੈ। ਗੰਦਾ ਪਾਣੀ ਪੀਣ ਤੇ ਲੋਕਾਂ ਨੇ ਤਾਂ ਮਰਨਾ ਹੀ ਹੈ। ਉੱਥੇ ਖੜ੍ਹੇ ਅਮਨ ਦੇ ਮਨ ਵਿੱਚ ਇਹ ਖਿਆਲ ਆਇਆ, ਇਸ ਮਸ਼ੀਨ ਨੂੰ ਕੌਣ ਚਲਾਉਂਦਾ ਹੈ? ਚੁੱਪ ਖੜ੍ਹੇ ਜਰਨੈਲ ਨੇ ਉਸ ਨੌਜਵਾਨ ਨੂੰ ਪੁੱਛਿਆ। ਜਿੱਥੋਂ ਆਪਾਂ ਆਏ ਆ ਨਾ ਜੀ, ਉਹ ਵੀ ਉੱਥੇ ਹੀ ਤਾਸ਼ ਕੁੱਟੀ ਜਾਂਦਾ। ਚਲਾਉਣ ਦਾ ਕੋਈ ਟਾਈਮ ਹੈ ਨਹੀਂ, ਜਦੋਂ ਉਹਦਾ ਦਿਲ ਕਰੇ ਚਲਾ ਦਿੰਦਾ, ਨਹੀਂ ਤਾਂ ਸਾਰਾ ਸਾਰਾ ਦਿਨ ਬੰਦ ਹੀ ਰਹਿੰਦਾ ਜੀ। ਨੌਜਵਾਨ ਦਾ ਜਵਾਬ ਸੁਣਨ ਤੇ ਲੱਗਦਾ ਸੀ ਜਿਵੇਂ ਉਹ ਵੀ ਮਸ਼ੀਨ ਚਲਾਉਣ ਵਾਲੇ ਤੋਂ ਦੁਖੀ ਹੋਵੇ। ਆਹ ਵੇਖ ਲਓ, 4:30 ਵਜੇ ਚਲਾਉਣ ਦਾ ਟਾਈਮ ਲਿਖਿਆ ਹੋਇਆ ਤੇ ਹੁਣ 5:30 ਵੱਜ ਗਏ, ਪਰ ਉਹ ਪੱਟੂ ਅਜੇ ਵੀ ਉੱਥੇ ਹੀ ਬੈਠਾ। ਉਸ ਨੂੰ ਪਤਾ ਸੀ ਬਈ ਆਪਾਂ ਇੱਧਰ ਹੀ ਆ ਰਹੇ ਹਾਂ, ਪਰ ਉਹ ਉੱਥੇ ਹੀ ਘੇਸਲ ਮਾਰ ਗਿਆ, ਕਿਸੇ ਦੀ ਪਰਵਾਹ ਹੀ ਨਹੀਂ ਕਰਦਾ। ਨੌਜਵਾਨ ਦੀ ਖਿਝ ਬੋਲ ਰਹੀ ਸੀ। ਕੋਈ ਕੁਝ ਕਹਿੰਦਾ ਨਹੀਂ ਉਸ ਨੂੰ? ਕਹਿੰਦੇ ਆ, ਪਰ ਉਹ ਕਿਸੇ ਦੀ ਸੁਣਦਾ ਹੀ ਨਹੀਂ। ਕਈਆਂ ਨੇ ਉੱਪਰ ਸ਼ਿਕਾਇਤਾਂ ਵੀ ਕੀਤੀਆਂ ਨੇ, ਪਰ ਕੌਣ ਪੁੱਛਦਾ ਮਾਤੜਾਂ ਦੀਆਂ ਸ਼ਿਕਾਇਤਾਂ ਨੂੰ। ਉਸ ਨੌਜਵਾਨ ਨੇ ਅਸਲ ਸੱਚਾਈ ਜਰਨੈਲ ਹੋਰਾਂ ਨੂੰ ਦੱਸ ਦਿੱਤੀ। ਉਹ ਚੱਲ ਬੈਠ ਮੋਟਰਸਾਈਕਲ ਪਿੱਛੇ, ਮੈਨੂੰ ਦੱਸ ਉਹ ਕਿਹੜਾ ਹੈ। ਉਸ ਨੌਜਵਾਨ ਦੀਆਂ ਗੱਲਾਂ ਸੁਣ ਖਿਝੇ ਖੜ੍ਹੇ ਜਰਨੈਲ ਨੇ ਮੋਟਰਸਾਈਕਲ ਸਟਾਰਟ ਕਰਕੇ ਉਸ ਨੂੰ ਪਿੱਛੇ ਬੈਠਣ ਲਈ ਆਖਿਆ।
ਲੋਕ ਆਪਣੀ ਸਿਹਤ ਲਈ ਵੀ ਭੋਰਾ ਨਹੀਂ ਸੋਚਦੇ, ਬਰੋਟੇ ਵੱਲ ਨੂੰ ਜਾਂਦਿਆਂ ਜਰਨੈਲ ਨੇ ਮਨ ਹੀ ਮਨ ਸੋਚਿਆ। ਮੋਟਰਸਾਈਕਲ ਤਾਸ਼ ਖੇਡਣੀ ਢਾਣੀ ਲਾਗੇ ਜਾ ਕੇ ਰੁਕਿਆ ਤਾਂ ਉਸ ਸਮੇਂ ਤੱਕ ਵੀ ਆਪਣੀ ਖੇਡ ਵਿੱਚ ਮਸਤ ਹੋਏ ਬੈਠੇ ਉਹਨਾਂ ਸਾਰਿਆਂ ਨੇ ਇੱਕ ਪਲ ਆਪਣੀਆਂ ਗਰਦਨਾਂ ਘੁਮਾ ਜਰਨੈਲ ਹੋਰਾਂ ਵੱਲ ਵੇਖਿਆ। ਭਾਈ ਸਾਹਿਬ, ਜ਼ਰਾ ਆਰਓ ਪਲਾਂਟ ਤੱਕ ਆਓ, ਪਾਣੀ ਦਾ ਸੈਂਪਲ ਲੈਣਾ ਹੈ। ਜਰਨੈਲ ਨੇ ਤਾਸ਼ ਖੇਡਦੇ ਉਸ ਨੌਜਵਾਨ ਨੂੰ ਸੰਬੋਧਨ ਹੋ ਆਖਿਆ, ਜਿਸ ਵੱਲ ਜਰਨੈਲ ਨਾਲ ਆਏ ਨੌਜਵਾਨ ਨੇ ਇਸ਼ਾਰਾ ਕੀਤਾ ਸੀ। ਜਰਨੈਲ ਦੀ ਆਖੀ ਗੱਲ ਸੁਣ ਉਸ ਨੌਜਵਾਨ ਨੇ ਜਰਨੈਲ ਵੱਲ ਨਹੀਂ ਸਗੋਂ ਉਸ ਦੇ ਨਾਲ ਆਉਣ ਵਾਲੇ ਵੱਲ ਬੜਾ ਕੌੜ ਕੇ ਦੇਖਿਆ। ਤੁਸੀਂ ਚਲੋ, ਮੈਂ ਆਉਣਾ, ਉਸਨੇ ਆਪਣੇ ਗੁੱਟ ਉੱਤੇ ਬੰਨ੍ਹੀ ਘੜੀ ਵੱਲ ਦੇਖ ਕੇ ਜਵਾਬ ਦਿੱਤਾ। ਆ ਜਾਓ, ਮੇਰੇ ਨਾਲ ਹੀ ਬੈਠ ਜਾਓ। ਜਰਨੈਲ ਨੇ ਨਾਲ ਗਏ ਨੌਜਵਾਨ ਨੂੰ ਉੱਥੇ ਹੀ ਛੱਡ ਦਿੱਤਾ ਤੇ ਆਰਓ ਆਪਰੇਟਰ ਨੂੰ ਮੋਟਰਸਾਈਕਲ ਦੇ ਪਿੱਛੇ ਬਿਠਾ ਲਿਆ। ਟੈਂਕ ਦੀ ਸਫਾਈ ਕਦੋਂ ਕੁ ਦੀ ਹੋਈ ਹੈ? ਉਹਨਾਂ ਦੇ ਉੱਥੇ ਪਹੁੰਚਣ ਤੇ ਅਮਨ ਨੇ ਆਪਰੇਟਰ ਨੂੰ ਪੁੱਛਿਆ। ਜਦੋਂ ਦਾ ਲੱਗਿਆ ਸਫਾਈ ਕਦੇ ਨਹੀਂ ਹੋਈ, ਪਰ ਪਾਣੀ ਦੀ ਅਜੇ ਤੱਕ ਕੋਈ ਸ਼ਿਕਾਇਤ ਨਹੀਂ ਆਈ। ਜਰਾ ਫਿਰ ਚਲਾਓ ਮਸ਼ੀਨ। ਅਮਨ ਦੇ ਕਹਿਣ ਤੇ ਉਸਨੇ ਕਮਰਾ ਖੋਲ੍ਹ ਸਵਿੱਚ ਦਬਾ ਕੇ ਪਲਾਂਟ ਚਾਲੂ ਕਰ ਦਿੱਤਾ। ਅਮਨ ਨੇ ਇੱਕ ਟੂਟੀ ਖੋਲ੍ਹ ਕੁਝ ਪਾਣੀ ਵਗਣ ਦਿੱਤਾ। ਉਸ ਤੋਂ ਬਾਅਦ ਇੱਕ ਸ਼ੀਸ਼ੀ ਵਿੱਚ ਪਾਣੀ ਦਾ ਸੈਂਪਲ ਲੈ ਲਿਆ। ਪਾਣੀ ਵਾਲੀ ਟੈਂਕ ਦੀ ਹੇਠਲੀ ਸਤ੍ਹਾ ਉੱਤੇ ਤੇ ਹੋਰ ਕਈ ਥਾਵੇਂ ਹਰੀ ਕਾਈ ਜੰਮੀ ਹੋਈ ਸੀ। ਜਿਹੜਾ ਪਾਣੀ ਟੂਟੀਆਂ ਰਾਹੀਂ ਬਾਹਰ ਆ ਰਿਹਾ ਸੀ, ਇੰਨੀ ਦੇਰ ਤੱਕ ਫਿਲਟਰ ਨਾ ਬਦਲੇ ਜਾਣ ਕਾਰਨ ਪੀਣ ਲਾਇਕ ਹੈ ਵੀ ਜਾਂ ਨਹੀਂ, ਕੋਈ ਨਹੀਂ ਜਾਣਦਾ। ਉੱਥੇ ਖੜ੍ਹਾ ਅਮਨ ਸੋਚਦਾ ਰਿਹਾ। ਪਿੰਡ ਦੇ ਲੋਕਾਂ ਦੀ ਸਿਹਤ ਦਾ ਤਾਂ ਰੱਬ ਹੀ ਰਾਖਾ ਹੈ। ਉੱਥੋਂ ਤੁਰਨ ਲੱਗਿਆ ਅਮਨ ਨੇ ਜਰਨੈਲ ਨੂੰ ਸੁਣਾ ਕੇ ਇਹ ਗੱਲ ਆਖੀ। ਉਸ ਤੋਂ ਬਾਅਦ ਉਸਨੇ ਪਾਣੀ ਵਾਲੀ ਡਿੱਗੀ ਵਿੱਚੋਂ ਇੱਕ ਸੈਂਪਲ ਭਰਿਆ। ਪਿੰਡ ਵਿੱਚ ਪਾਣੀ ਲਈ ਲੱਗੇ ਹੈਂਡ ਪੰਪਾਂ ਤੇ ਪਿੰਡੋਂ ਬਾਹਰ ਲੱਗੀਆਂ ਪਾਣੀ ਵਾਲੀਆਂ ਮੋਟਰਾਂ ਤੋਂ ਉਹ ਪਹਿਲਾਂ ਹੀ ਕਈ ਸੈਂਪਲ ਲੈ ਚੁੱਕੇ ਸਨ। ਅੱਜ ਦਾ ਕੋਟਾ ਪੂਰਾ ਹੋ ਗਿਆ ਲੱਗਦਾ ਹੈ। ਅਮਨ ਨੂੰ ਪਾਣੀ ਦੇ ਲਏ ਸੈਂਪਲ ਵਾਲੀਆਂ ਸ਼ੀਸ਼ੀਆਂ ਨੂੰ ਇੱਕ ਪਲਾਸਟਿਕ ਦੇ ਬਕਸੇ ਵਿੱਚ ਤਰਤੀਬਵਾਰ ਰੱਖਦਿਆਂ ਦੇਖ ਜਰਨੈਲ ਨੇ ਸੋਚਿਆ, ਚੱਲੀਏ ਹੁਣ ਜਾਂ ਅਜੇ ਵੀ ਕੁਝ ਹੋਰ ਰਹਿੰਦਾ ਹੈ? ਜਰਨੈਲ ਨੇ ਮੋਟਰਸਾਈਕਲ ਸਟਾਰਟ ਕਰਦਿਆਂ ਅਮਨ ਨੂੰ ਪੁੱਛਿਆ। ਚਲੋ ਪਹਿਲਾਂ ਕਿਤੇ ਚਾਹ ਪੀਂਦੇ ਹਾਂ, ਜਰਨੈਲ ਦੇ ਪਿੱਛੇ ਬੈਠਣ ਲੱਗਿਆਂ ਅਮਨ ਬੋਲਿਆ। ਖੇਤਾਂ ਦੇ ਵਿਚਕਾਰ ਦੀ ਜਾਂਦੇ ਕੱਚੇ ਰਸਤੇ ਉੱਤੋਂ ਦੀ ਮੋਟਰਸਾਈਕਲ ਮੁੱਖ ਸੜਕ ਵੱਲ ਨੂੰ ਭੱਜਿਆ ਜਾ ਰਿਹਾ ਸੀ। ਕਦੇ ਕਿਸੇ ਨੇ ਸੋਚਿਆ ਹੋਊ ਬਈ ਫਸਲਾਂ ਉੱਤੇ ਕੀਤੇ ਛਿੜਕਾਅ ਤੇ ਖਾਦਾਂ ਦਾ ਅਸਰ ਖਾਣ ਪੀਣ ਵਾਲੀਆਂ ਚੀਜ਼ਾਂ ਤੱਕ ਵੀ ਪਹੁੰਚ ਜਾਏਗਾ। ਆਸ-ਪਾਸ ਦੇ ਖੇਤਾਂ ਵਿੱਚ ਪੱਕਣ ਲਈ ਤਿਆਰ ਹੋਇਆ ਖੜ੍ਹਾ ਝੋਨਾ ਦੇਖ ਮੋਟਰਸਾਈਕਲ ਦੇ ਪਿੱਛੇ ਬੈਠੇ ਅਮਨ ਦੇ ਮਨ ਵਿੱਚ ਇਹ ਖਿਆਲ ਆਇਆ। ਅਮਨ ਨੇ ਉਹਨਾਂ ਪਿੰਡਾਂ ਦੇ ਖੇਤਾਂ ਦੀ ਮਿੱਟੀ ਅਤੇ ਪਾਣੀ ਦੇ ਸੈਂਪਲ ਵੀ ਇਕੱਠੇ ਕੀਤੇ ਸਨ ਜਿੱਥੇ ਕਪਾਹ ਬੀਜੀ ਜਾਂਦੀ ਹੈ। ਜਰਨੈਲ ਵੀਰੇ, ਉਹ ਬਜ਼ੁਰਗ ਕੈਂਸਰ ਨਾਲ ਪਿੰਡ ਵਿੱਚ ਹੋਈਆਂ ਮੌਤਾਂ ਬਾਰੇ ਗੱਲ ਕਿਉਂ ਨਹੀਂ ਸੀ ਕਰਨਾ ਚਾਹੁੰਦਾ?
ਇੱਕ ਢਾਬੇ ਤੇ ਬੈਠ ਚਾਹ ਪੀਂਦਿਆਂ ਅਮਨ ਨੇ ਪੁੱਛਿਆ। ਉਹ ਗੱਲ ਤਾਂ ਬਿਲਕੁਲ ਸਾਫ਼ ਹੈ। ਪਿੰਡ ਦੇ ਲੋਕ ਇਸ ਲਈ ਵੀ ਸੱਚਾਈ ਨਹੀਂ ਦੱਸ ਰਹੇ ਕਿ ਗੱਲ ਦੂਰ ਤੱਕ ਜਾਏਗੀ ਤੇ ਉਹਨਾਂ ਦੇ ਪਿੰਡ ਦੀ ਬਦਨਾਮੀ ਹੋਏਗੀ, ਜਿਸ ਕਾਰਨ ਉਹਨਾਂ ਦੇ ਮੁੰਡੇ ਕੁੜੀਆਂ ਦੇ ਰਿਸ਼ਤੇ ਲੈਣੋਂ ਲੋਕ ਡਰਨਗੇ ਕਿ ਕਿਤੇ ਇਹਨਾਂ ਨੂੰ ਵੀ ਕੈਂਸਰ ਨਾ ਹੋਵੇ। ਇਸੇ ਲਈ ਉਹ ਬਜ਼ੁਰਗ ਸੱਚਾਈ ਨਹੀਂ ਸੀ ਦੱਸ ਰਿਹਾ, ਜਦੋਂ ਕਿ ਇਹ ਗੱਲ ਰਿਕਾਰਡ ਤੇ ਹੈ ਕਿ ਉਸ ਪਿੰਡ ਵਿੱਚ ਕੈਂਸਰ ਕਾਰਨ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਜਰਨੈਲ ਨੇ ਪੂਰੇ ਵਿਸਥਾਰ ਨਾਲ ਅਮਨ ਦੀ ਗੱਲ ਦਾ ਜਵਾਬ ਦਿੱਤਾ। ਬੰਦਾ ਆਪਣਾ ਢਿੱਡ ਕਿਸੇ ਪਰਾਏ ਅੱਗੇ ਕਿਉਂ ਨੰਗਾ ਕਰੇ? ਜਰਨੈਲ ਦੀ ਗੱਲ ਸੁਣ ਕੇ ਅਮਨ ਨੇ ਚਾਹ ਵਾਲਾ ਕੱਪ ਖਾਲੀ ਕਰਕੇ ਮੇਜ਼ ਉੱਤੇ ਰੱਖ ਦਿੱਤਾ। ਗਿੱਦੜਬਾਹਾ ਲਾਗਲੇ ਪਿੰਡ ਕੋਟ ਭਾਈ ਵੀ ਅਮਨ ਦੇ ਬਹੁਤ ਚੱਕਰ ਲੱਗੇ। ਪਿਛਲੇ 4-5 ਸਾਲਾਂ ਦੌਰਾਨ ਕੈਂਸਰ ਦੀ ਬਿਮਾਰੀ ਨਾਲ ਮਰਨ ਵਾਲੇ ਮਰਦਾਂ ਔਰਤਾਂ ਬਾਰੇ ਜਾਣਕਾਰੀ ਇਕੱਠੀ ਕਰਨ ਲਈ ਉਸ ਨੂੰ ਬਹੁਤ ਖੱਜਲ ਖੁਆਰ ਹੋਣਾ ਪਿਆ। ਕਈ ਵਾਰ ਚੱਕਰ ਮਾਰਨ ਤੋਂ ਬਾਅਦ ਉਸ ਨੂੰ ਪੁਰਾਣਾ ਰਿਕਾਰਡ ਬੜੀ ਹੀ ਮੁਸ਼ਕਲ ਨਾਲ ਮਿਲਿਆ, ਪਰ ਉਹ ਵੀ ਸੰਤੋਸ਼ਜਨਕ ਨਹੀਂ ਸੀ। ਰਜਿਸਟਰ ਦੇ ਕਈ ਖਾਨੇ ਤਾਂ ਖਾਲੀ ਹੀ ਮਿਲੇ। ਮੌਤ ਦੇ ਕਾਰਨ ਵਾਲੇ ਖਾਨੇ ਵਿੱਚ ਹਰ ਇੱਕ ਨੂੰ ਸਧਾਰਨ ਮੌਤ ਲਿਖ ਕੇ ਸਾਰ ਦਿੱਤਾ ਗਿਆ। ਜਿੰਨਾ ਕੁ ਰਿਕਾਰਡ ਉਸ ਨੂੰ ਮਿਲਿਆ, ਉਸ ਨਾਲ ਅਮਨ ਦੀ ਤਸੱਲੀ ਨਾ ਹੋਈ। ਮਰਨ ਵਾਲੇ ਮਰਦ ਅਤੇ ਔਰਤਾਂ ਦੇ ਨਾਂ ਤਾਂ ਉਸਨੇ ਰਜਿਸਟਰਾਂ ਤੋਂ ਲੈ ਲਏ, ਪਰ ਮਰਨ ਦੇ ਕਾਰਨ ਜਾਣਨ ਲਈ ਉਸ ਨੂੰ ਕਾਫੀ ਮਿਹਨਤ ਕਰਨੀ ਪਈ। ਕਾਕਾ, ਮੇਰੀ ਨੂੰਹ ਵੀ ਇਸ ਚੰਦਰੀ ਬਿਮਾਰੀ ਨੇ ਖਾ ਲਈ। ਪਿੰਡ ਦੇ ਇੱਕ ਘਰ ਪਹੁੰਚਣ ਤੇ ਉਸ ਪਰਿਵਾਰ ਦੀ ਮਰੀ ਇੱਕ ਔਰਤ ਬਾਰੇ ਅਮਨ ਨੇ ਗੱਲ ਕੀਤੀ ਤਾਂ ਉਸ ਘਰ ਦੀ ਵਡੇਰੀ ਔਰਤ ਦਾ ਇਹ ਜਵਾਬ ਸੁਣ ਅਮਨ ਸ਼ਸ਼ੋਪੰਜ ਵਿੱਚ ਪੈ ਗਿਆ, ਕਿਉਂਕਿ ਮੌਤ ਦਰਜ ਕਰਨ ਵਾਲੇ ਰਜਿਸਟਰ ਵਿੱਚ ਉਸ ਔਰਤ ਨੂੰ ਸਧਾਰਨ ਮੌਤ ਨਾਲ ਮਰੀ ਦਰਜ ਕੀਤਾ ਹੋਇਆ ਸੀ। ਮਾਤਾ ਜੀ, ਉਸ ਬੀਬੀ ਦੀ ਬਿਮਾਰੀ ਨਾਲ ਸੰਬੰਧਿਤ ਕੋਈ ਕਾਗਜ਼ ਪੱਤਰ ਹੈਗਾ ਤੁਹਾਡੇ ਕੋਲ? ਅਮਨ ਨੇ ਆਪਣੇ ਮਨ ਦੀ ਤਸੱਲੀ ਲਈ ਉਸ ਔਰਤ ਨੂੰ ਪੁੱਛਿਆ। ਹੈ ਪੁੱਤ, ਮੈਂ ਤਾਂ ਸਾਰੇ ਕਾਗਜ਼ ਸੰਭਾਲ ਕੇ ਰੱਖੇ ਹੋਏ ਨੇ, ਦੇਖ ਜੇ ਕੁਝ ਮਾੜੀ ਮੋਟੀ ਮਦਦ ਮਿਲ ਜੇ। ਉਸ ਔਰਤ ਨੂੰ ਲੱਗਿਆ ਜਿਵੇਂ ਅਮਨ ਕਿਸੇ ਸਰਕਾਰੀ ਦਫ਼ਤਰੋਂ ਆਇਆ ਹੋਵੇ, ਜਿਹੜਾ ਮਰਨ ਵਾਲਿਆਂ ਦੇ ਪਰਿਵਾਰਾਂ ਨੂੰ ਮਾਲੀ ਸਹਾਇਤਾ ਦਿਵਾਉਣ ਲਈ ਕੋਈ ਫਾਰਮ ਭਰਵਾ ਰਿਹਾ ਹੋਵੇ। ਅਮਨ ਦਾ ਮਨ ਕੀਤਾ ਕਿ ਉਹ ਉਸ ਔਰਤ ਨੂੰ ਆਪਣੇ ਅਸਲੀ ਕਾਰਨ ਬਾਰੇ ਦੱਸ ਦੇਵੇ, ਪਰ ਇਸ ਤਰ੍ਹਾਂ ਕਰਕੇ ਉਹਨਾਂ ਦਾ ਭਰਮ ਤੋੜਨ ਲਈ ਉਸ ਦਾ ਦਿਲ ਨਾ ਮੰਨਿਆ। ਦੇਖ ਪੁੱਤ, ਦੇਖ ਕੁਝ ਬਣ ਜੇ ਤਾਂ। ਕਮਰੇ ਅੰਦਰੋਂ ਲਿਆਂਦੀ ਇੱਕ ਪੋਲੀਥੀਨ ਵਿੱਚੋਂ ਕਾਗਜ਼ਾਂ ਦਾ ਪੁਲੰਦਾ ਕੱਢ ਕੇ ਅਮਨ ਦੇ ਅੱਗੇ ਕਰਦਿਆਂ ਉਹ ਔਰਤ ਬੋਲੀ। ਆਪਣੇ ਹੱਥ ਵਿੱਚ ਫੜੇ ਹੋਏ ਪੁਲੰਦੇ ਵਿਚਲੇ ਇੱਕ ਇੱਕ ਕਾਗਜ਼ ਨੂੰ ਅਮਨ ਨੇ ਬੜੇ ਧਿਆਨ ਨਾਲ ਪੜ੍ਹਿਆ। ਉਹਨਾਂ ਕਾਗਜ਼ਾਂ ਵਿੱਚ ਕੁਝ ਰਿਪੋਰਟਾਂ ਬਠਿੰਡੇ ਦੀ ਇੱਕ ਲੈਬੋਰੇਟਰੀ ਦੀਆਂ, ਪਰ ਜ਼ਿਆਦਾ ਰਿਪੋਰਟਾਂ ਬੀਕਾਨੇਰ ਦੇ ਕੈਂਸਰ ਹਸਪਤਾਲ ਦੀਆਂ ਸਨ। ਉਹਨਾਂ ਰਿਪੋਰਟਾਂ ਵਿੱਚ ਉਹ ਔਰਤ ਬੱਚੇਦਾਨੀ ਦੇ ਮੂੰਹ ਦੇ ਕੈਂਸਰ ਨਾਲ ਪੀੜਤ ਦਿਖਾਈ ਗਈ ਸੀ। ਉਸ ਤੋਂ ਬਾਅਦ ਅਮਨ ਨੇ ਆਪਣੇ ਮਨ ਦੀ ਤਸੱਲੀ ਲਈ ਮਰਨ ਵਾਲੇ ਦੇ ਘਰ ਘਰ ਜਾ ਕੇ ਉਹਨਾਂ ਦੇ ਪਰਿਵਾਰਾਂ ਕੋਲੋਂ ਮਰੀਜ਼ ਦੀ ਬਿਮਾਰੀ ਨਾਲ ਸੰਬੰਧਿਤ ਕਾਗਜ਼ ਪੱਤਰ ਦੇਖਣ ਦਾ ਮਨ ਬਣਾ ਲਿਆ। ਇਸ ਸਾਰੀ ਪ੍ਰਕਿਰਿਆ ਦੌਰਾਨ ਉਸ ਦਾ ਸਮਾਂ ਤਾਂ ਬਹੁਤ ਖਰਾਬ ਹੋਇਆ, ਪਰ ਉਸ ਨੂੰ ਕਾਫੀ ਤੱਥ ਸਹੀ-ਸਹੀ ਮਿਲ ਗਏ। ਕਈ ਪਰਿਵਾਰਾਂ ਦੇ ਘਰੋਂ ਮਰਨ ਵਾਲੇ ਦੀ ਬਿਮਾਰੀ ਸੰਬੰਧੀ ਇੱਕ ਵੀ ਕਾਗਜ਼ ਨਹੀਂ ਮਿਲਿਆ। ਕੋਟ ਭਾਈ ਇਕੱਲਾ ਪਿੰਡ ਨਹੀਂ ਸੀ ਜਿੱਥੇ ਮੌਤ ਦਰਜ ਕਰਨ ਵਾਲੇ ਰਜਿਸਟਰ ਵਿੱਚ ਮੌਤ ਦੇ ਕਾਰਨ ਨੂੰ ਸਪਸ਼ਟ ਕਰਕੇ ਨਹੀਂ ਸੀ ਲਿਖਿਆ ਗਿਆ। ਉਹ ਤਾਂ ਜਿਹੜੇ ਪਿੰਡ ਵੀ ਗਿਆ, ਲਗਭਗ ਸਭ ਥਾਵੇਂ ਹੀ ਇਹੋ ਹਾਲ ਦਿਖਾਈ ਦਿੱਤਾ। ਇੱਕ ਹੋਰ ਪਿੰਡ ਗਿਆ ਤਾਂ ਉੱਥੇ ਵੀ ਮੌਤ ਰਜਿਸਟਰ ਵਿੱਚ ਇੱਕ ਬੰਦੇ ਨੂੰ ਸਧਾਰਨ ਮੌਤ ਤੇ ਮਰਿਆ ਦਿਖਾਇਆ ਗਿਆ, ਪਰ ਮਰਨ ਵਾਲੇ ਦੇ ਪਰਿਵਾਰ ਨੂੰ ਮਿਲ ਕੇ ਅਤੇ ਉਸ ਦੀ ਬਿਮਾਰੀ ਨਾਲ ਸੰਬੰਧਿਤ ਰਿਪੋਰਟਾਂ ਦੇਖਣ ਤੋਂ ਬਾਅਦ ਪਤਾ ਲੱਗਿਆ ਕਿ ਉਸ ਬੰਦੇ ਨੂੰ ਫੇਫੜੇ ਦਾ ਕੈਂਸਰ ਸੀ। ਇਹ ਸਭ ਕੁਝ ਨਾ ਸਮਝੀ ਕਾਰਨ ਹੋ ਰਿਹਾ ਜਾਂ ਤੱਥਾਂ ਨੂੰ ਜਾਣਬੁੱਝ ਕੇ ਲੁਕੋਇਆ ਜਾ ਰਿਹਾ? ਉਸ ਸਮੇਂ ਇਸ ਬਾਰੇ ਅਮਨ ਨੂੰ ਸਮਝ ਨਹੀਂ ਸੀ ਲੱਗ ਰਹੀ, ਪਰ ਬਾਅਦ ਵਿੱਚ ਜਦੋਂ ਉਸਨੇ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਸੰਪਰਕ ਕੀਤਾ ਤਾਂ ਹੌਲੀ-ਹੌਲੀ ਸਭ ਕੁਝ ਸਾਫ਼ ਹੁੰਦਾ ਚਲਿਆ ਗਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।